ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੱਲੇ ਆ ਜੀ ਅੱਜ ਸਰਹਿੰਦ ਬਸੀ ਬਾਵਾ ਨਰਸਿੰਗ ਹਸਪੀਟਲ। ਮਾਤਾ ਦੇ ਤੁਹਾਨੂੰ ਦੱਸਿਆ ਤਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਸੀਂ ਅਸੀਂ ਦੱਸਿਆ ਹੀ ਤਾਂ ਤੁਹਾਨੂੰ ਵੀ ਮਾਤਾ ਦੇ ਦਰਦ ਕਾਫੀ ਉੱਠਿਆ ਤੇ ਉਹਨਾਂ ਨੂੰ ਐਮਰਜੈਂਸੀ ਸਾਨੂੰ ਟੀਕੇ, ਗਲੂ, ਡਰਿਪ ਲਗਵਾਉਣੇ ਪਏ ਤੇ ਥੋੜ੍ਹਾ ਜਿਹਾ ਦਰਦ ਜਿਹੜਾ ਉਹਨਾਂ ਦਾ ਉਹ ਟਿਕ ਗਿਆ ਤਾ। ਤੇ ਫਿਰ ਹੁਣ ਅੱਜ ਤਾਂ ਜਾ ਤਾਂ ਅਸੀਂ ਰੋਪੜ ਵੀ ਸਕਦੇ ਸਰਕਾਰੀ ਹਸਪੀਟਲ ਦੇ ਵਿੱਚ, ਪਰ ਸਾਨੂੰ ਇਹ ਤਾਂ ਵੀ ਜਿੱਥੇ ਮਾਤਾ ਦੇ ਹੁਣ ਤੱਕ ਆਪਰੇਸ਼ਨ ਹੋਏ ਆ, ਹੁਣ ਤੱਕ ਮਾਤਾ ਦਾ ਟਰੀਟਮੈਂਟ ਹੋਇਆ, ਜਿੰਨਾ ਵੀ ਹੋਇਆ ਉੱਥੀ ਤੇ ਹੋਇਆ, ਕਿਉਂਕਿ ਉਹ ਡਾਕਟਰ ਸਾਹਿਬ ਨੂੰ ਮਾਤਾ ਬਾਰੇ ਕੱਲੀ ਕੱਲੀ ਨਾ ਜਾਵਾਂਗੇ, ਦੇਖਦੇ ਹਾਂ ਹੁਣ ਡਾਕਟਰ ਕਿਆ ਕਹਿੰਦੇ, ਕਿਆ ਨਹੀਂ ਕਹਿੰਦੇ। ਤੇ ਬਾਕੀ ਕਰਿਓ ਅਰਦਾਸ ਜ਼ਰੂਰ ਵੀ ਜਿੱਦਾਂ ਸਾਡੀ ਮਾਂ ਘਰ ਤੋਂ ਚੱਲੀ ਆ, ਉੱਦਾਂ ਹੀ ਅਸੀਂ ਆਪਣੇ ਘਰ ਨੂੰ ਵਾਪਸ ਆਈਏ। ਤੇ ਬਾਕੀ ਜਿਹੜੀ ਇਹ ਪ੍ਰੋਬਲਮ ਆ ਵੀ ਨਾ ਹੀ ਕੋਈ ਵਾਧਾ ਵਧੇ, ਹੈ ਨਾ, ਲਈ ਜ਼ਰੂਰ ਅਰਦਾਸ ਕਰਿਓ ਤੇ ਮਾਂ ਸਾਡੀ ਘਰ ਨੂੰ ਛੇਤੀ ਤੋਂ ਛੇਤੀ ਜਿੱਦਾਂ ਚੱਲੇ ਉੱਦਾਂ ਹੀ ਆਵੇ। ਤੇ ਬਾਕੀ ਹਾਂ ਵੀ ਮਨਿੰਦਰ ਵੀ ਇੱਧਰ ਰੈਡੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਿਆਰ ਆ ਹੁਣ?
ਹਾਂਜੀ।
ਤਾਂ ਕਹਿਣਾ ਕੁਛ?
ਹਾਂਜੀ।
ਕਿਆ?
ਬੀਬੀ ਅੱਜ ਸਾਡੀ ਬਿਮਾਰ ਹੈ ਜੀ। ਉਹਨਾਂ ਦਾ ਪਥਰੀਆਂ ਦਾ ਆਪਰੇਸ਼ਨ ਹੋਇਆ ਤਾ।
ਆਪਰੇਸ਼ਨ ਨਹੀਂ ਤਾਂ, ਪਥਰੀਆਂ ਦਾ ਆਪਰੇਸ਼ਨ ਨਹੀਂ ਤਾਂ ਹੋਇਆ ਪੁੱਤ, ਉਹ ਤਾਂ ਬਹੁਤ ਪਹਿਲਾਂ ਦੀਆਂ ਗੱਲਾਂ ਹੈ ਜੀ। ਅਪੈਂਡਿਕਸ ਦੀ ਨਾਲੀ ਦਾ ਹੋਇਆ ਤਾਂ। ਇੱਕ ਨਹੀਂ ਜੀ, ਕਈ ਆਪਰੇਸ਼ਨ ਹੋਏ ਆ ਮਾਤਾ ਦੇ। ਤੇ ਉਹ ਆਪਰੇਸ਼ਨ ਤੁਹਾਨੂੰ ਪਤਾ ਹੀ ਹੈ, ਇੱਕ ਆਪਰੇਸ਼ਨ ਨਹੀਂ ਮਾਣ, ਪੰਜ ਪੰਜ, ਪੰਜ ਪੰਜ, ਛੇ ਛੇ ਆਪਰੇਸ਼ਨ ਕਰਾ ਕੇ, ਹੈ ਨਾ, ਮਾਤਾ ਫਿਰ ਵੀ ਸਾਡੀ ਐਨ ਪੂਰੀ ਕਾਇਮ ਆ। ਪ੍ਰਮਾਤਮਾ ਦੀ ਦੁਆ ਹੈ, ਪ੍ਰਮਾਤਮਾ ਦੀ ਕਿਰਪਾ ਹੈ ਸਾਡੀ ਮਾਂ ਤੇ। ਹਾਂ।
ਵੀ ਮਤਲਬ ਹੁਣ ਬੀਬੀ ਜਿੱਕਣਾ ਬੀਬੀ ਉੱਦਣ ਕਹਿੰਦੀ ਤੀ, ਉੱਦਣ ਮੈਂ ਵੀ ਕਹਿਣਾ ਵੀ ਬੀਬੀ ਤੁਸੀਂ ਆਪਰੇਸ਼ਨ ਨਾ ਕਰਾਇਓ, ਵੀ ਅਸੀਂ ਲੈ ਚੱਲੂਗੇ ਜਿੱਥੇ ਮੰਮੀ ਦਾ ਆਪਰੇਸ਼ਨ ਹੋਇਆ ਤਾ। ਪਰ ਨਹੀਂ ਪੁੱਤ, ਕਹਿੰਦੇ ਤੇ ਵੀ ਨਹੀਂ ਪੁੱਤ, ਮੈਂ ਆਪੇ ਕਰਾ ਲੂੰਗੀ।
ਐਂ ਨਹੀਂ ਤਾਂ ਕਿਹਾ ਉਹਨਾਂ ਨੇ ਤੈਨੂੰ, ਤੈਨੂੰ ਐਂ ਕਿਹਾ ਤਾਂ ਵੀ ਜਿੱਥੇ ਤੁਹਾਡਾ ਮਨ ਕਰਦਾ ਤੁਸੀਂ ਉੱਥੇ ਲੈ ਚੱਲੋ। ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਜਿੱਥੇ ਆਪਾਂ ਚਰਨਜੀਤ ਦੇ ਸਰਕਾਰੀ ਹਸਪੀਟਲ ਦੇ ਵਿੱਚ ਟਰੀਟਮੈਂਟ ਕਰਾਇਆ ਤਾਂ ਬੀਬੀ ਤੈਨੂੰ ਉੱਥੇ ਲੈ ਲੈਣਾ, ਡਾਕਟਰ ਬਹੁਤ ਵਧੀਆ। ਤੇ ਮਾਤਾ ਕਹਿੰਦੀ ਵੀ ਤੂੰ ਜੇ ਮੇਰਾ ਪੁੱਤ ਬਣ ਕੇ ਮੇਰੀ ਇੱਕ ਵਾਰ ਮੰਨ ਲਵੇਂ ਵੀ ਜਿੱਥੇ ਬੀਬੀ ਦੇ ਆਪਰੇਸ਼ਨ ਹੋਏ ਹੋਏ ਆ ਨਾ ਪੁੱਤ, ਤਿੰਨ ਚਾਰ ਆਪਰੇਸ਼ਨ ਉਹ ਡਾਕਟਰ ਨੇ ਕਰੇ ਹੋਏ ਆ ਬੀਬੀ ਦੇ, ਤਾਂ ਕਰਕੇ ਬੀਬੀ ਕਹਿੰਦੀ ਇੱਕ ਵਾਰ ਤੁਸੀਂ ਮੈਨੂੰ ਉੱਥੇ ਲੈ ਜਾਓ। ਬਾਕੀ ਉੱਥੇ ਜਾ ਕੇ ਜੇ ਆਪਣੇ ਕੋਈ ਦਿਮਾਗ 'ਚ ਗੱਲ ਬੈਠਦੀ ਹੋਈ ਤਾਂ ਆਪਾਂ ਕਰਾਂਗੇ, ਨਹੀਂ ਆਪਾਂ ਆਪਣਾ ਘਰ ਨੂੰ ਆ ਜਾਵਾਂਗੇ। ਠੀਕ ਆ ਗੱਲ ਕਿ ਨਹੀਂ? ਚਲੋ ਜੀ, ਚੱਲਦੇ ਆਂ ਤੇ ਕਰਿਓ ਅਰਦਾਸ ਤੇ ਬਾਕੀ ਬਸੀ। ਹਾਂਜੀ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਚਮਕੌਰ ਵੀ ਗਾਹ ਲਿਆ ਆਪਾਂ ਨੇ ਤੇ ਰੋਪੜ ਵੀ ਗਾਹ ਲਿਆ ਹਨਾ, ਵੀ ਚੱਲ ਹੁਣ ਇੱਥੇ ਦੇਖਦੇ ਹਾਂ ਵੀ ਆਹ ਡਾਕਟਰ ਕਿਆ ਕਹਿੰਦਾ। ਇੱਥੇ ਆਪਾਂ ਵੈਸੇ ਬੀਬੀ ਨੂੰ ਕਈ ਵਾਰ ਲੈ ਕੇ ਆ ਚੁੱਕੇ ਆ, ਵੀ ਪਤਾ ਨਹੀਂ ਹੁਣ ਉਰੀਓ ਬੀਬੀ ਦਾ ਕਿਸੇ ਹੱਲ ਹੋ ਜਵੇ ਮੰਨੀਏ, ਵੀ ਥੋੜਾ ਜਿਹਾ ਦਿਲ ਟਿਕ ਜਵੇ। ਬਾਕੀ ਹੁਣ ਦੇਖੋ ਜਿਹੜੀ ਤਕਲੀਫ ਹੈਗੀ ਉਹ ਤਾਂ ਕੱਟਣੀ ਪੈਂਦੀ ਹੈ।
ਕੱਟਣੀ ਵੀ ਪੈਂਦੀ ਹੈ, ਪਰ
ਬਾਕੀ ਇਹ ਦੇਖਦੇ ਆ ਵੀ ਡਾਕਟਰ ਕਹਿੰਦੇ ਕਿਆ ਹੈ ਹਨਾ।
ਹਾਂ, ਹੱਲ ਕਿਆ ਹੈ, ਕਿਆ ਨਹੀਂ।
ਆਪਾਂ ਇੱਕ ਵਾਰੀ ਆਪਾਂ ਭੂਆ ਜਦ ਤੁਹਾਨੂੰ ਪਤਾ ਹੋਣਾ ਜਦ
ਹਾਂਜੀ ਬੀਬੀ।
ਰੋਪੜ ਗਏ ਤੇ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ। ਠੀਕ ਠਾਕ ਹੈ, ਵਧੀਆ, ਬਹੁਤ ਢਿੱਲੀਆਂ ਦਵਾਈਆਂ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਸਾਡਾ ਆਉਣ ਦਾ ਕਾਰਨ ਬੜਾ ਇਹ ਆ ਵੀ ਬੀਬੀ ਦੇ ਜਿੰਨੇ ਆਪਰੇਸ਼ਨ ਹੋਏ ਤੇ ਦੋ ਤਿੰਨ ਜਿਹੜੇ ਆਪਾਂ ਕਹਿ ਸਕਦੇ ਹਾਂ ਨਾਮ ਮਾਤਰ ਵਾਲੇ, ਔਰ ਇਸ ਡਾਕਟਰ ਨੇ ਕਰੇ ਤੇ, ਤਾਂ ਕਰਕੇ ਬੀਬੀ ਦਾ ਵੀ ਮਨ ਜ਼ਿਆਦਾ ਟਿਕਿਆ ਹੋਇਆ ਹੈ।
ਹਾਂ, ਵਿਸ਼ਵਾਸ ਹੋ ਜਾਂਦਾ।
ਵਿਸ਼ਵਾਸ ਹੋਇਆ ਹੋਇਆ ਵੀ ਜੇ ਤੁਸੀਂ ਮੈਨੂੰ ਇੱਥੇ ਦਿਖਾ ਦੋ ਵੀ ਮੈਂ ਪਹਿਲਾਂ ਇੱਥੇ ਆਪਰੇਸ਼ਨ ਜਿਹੜੇ ਮੇਰੇ ਹੋਏ ਆ ਬਿਲਕੁਲ ਠੀਕ ਹੋਏ ਆ, ਹਨਾ, ਇੱਕ ਮਨ ਜਾ ਖੜ ਗਿਆ। ਹੁਣ ਆ ਡਾਕਟਰ ਨੇ ਜੇ ਬੀਬੀ ਨੂੰ ਮਾੜੀ ਕੋਈ ਗੱਲਾਂ ਦੋ ਪਿਆਰ ਨਾਲ ਸਮਝਾਈਆਂ, ਜੋ ਬੀਬੀ ਮੰਨ ਲਾ ਹੁਣ ਜੇ ਤੂੰ ਸਮਝਾਉਂਗੀ ਤੇਰੀਆਂ ਨਹੀਂ ਮੰਨਣੀਆਂ। ਔਰ ਇਹ ਡਾਕਟਰ ਨੇ ਬੀਬੀ ਨੂੰ ਸਮਝਾਉਣੀਆਂ ਦੋ ਗੱਲਾਂ ਨੇ ਕਹਿਣਾ ਹਾਂ ਠੀਕ ਆ, ਵਿਸ਼ਵਾਸ ਆ।
ਨਹੀਂ, ਕਈ ਵਾਰ ਹੋ ਜਾਂਦਾ ਹੈ ਬੰਦੇ ਦਾ ਅਟੈਚਮੈਂਟ ਦਿਮਾਗ ਨੂੰ ਹੋ ਜਾਂਦੀ ਹੈ ਬਸ।
ਹਾਂ, ਬਸ ਦਿਮਾਗ ਦੇ ਉੱਪਰ।
ਉਹ ਡਾਕਟਰਾਂ ਨੇ ਗੱਲਾਂ ਕਹੀਆਂ ਹੁਣ, ਸੇਮ ਇਹ ਕਹਿ ਦੇਵੇ, ਪਰ ਥੋੜਾ ਜਿਹਾ ਕਹਿਣ ਦਾ ਢੰਗ ਜਿਹਾ ਹੁੰਦਾ ਹੈ।
ਢੰਗ ਜਿਹਾ ਹੁੰਦਾ।
ਬਸ ਉਹ ਦਿਮਾਗ ਪਰ ਬੀਬੀ ਦੇ ਅਸਰ ਜਿਹਾ ਹੋ ਜਾਂਦਾ ਫਿਰ ਗੱਲਾਂ ਦਾ, ਹੋਰ ਕਿਆ।
ਬਸ। ਵੈਸੇ ਡਾਕਟਰ ਨੇ ਤਾਂ ਜਿਹੜੀਆਂ ਰਿਪੋਰਟਾਂ ਹੀ ਅਸੀਂ ਲਿਆਂਦੀਆਂ ਨਾਲ, ਉਹ ਤਾਂ ਨਾਰਮਲ ਆ। ਬਾਕੀ ਜਿਹੜੀ ਹੁਣ ਆ ਸੋਜਿਸ਼ ਆਉਂਦੀ ਆ, ਦੇਖੋ ਹੁਣ ਡਾਕਟਰ ਦੀ ਰਾਏ ਲੈਂਦੇ ਆ।
ਤਕਲੀਫ ਤਾਂ ਹੈਗੀ ਆ, ਬਾਕੀ ਹੁਣ ਦੇਖੋ ਵੀ ਉਹ ਕਹਿੰਦੇ ਕਿਆ ਹੈ ਨਾ।
ਹਾਂ।
ਚਲੋ।
ਚੱਲ ਬੀਬੀ। ਆਹ ਪੁਰਾਣੀ ਹਵੇਲੀ ਆ ਜੀ, ਤੇ ਇਹਦੇ ਸਾਹਮਣੇ ਬਿਲਕੁਲ ਬਾਬਾ ਨਰਸਿੰਗ ਹੋਮ ਸਰਹੰਦ ਬਸੀ। ਤੇ ਉੱਧਰ ਆਇਓ, ਦੇਖ ਕੇ ਆਇਓ, ਦੇਖ ਕੇ। ਇਹ ਹੈ ਜੀ ਬਾਬਾ ਨਰਸਿੰਗ ਹੋਮ ਸਰਹੰਦ ਬਸੀ। ਬੀਬੀ, ਅਸੀਂ ਤਾਂ ਤੇਰੇ ਨਾਲ ਜਾਣਾ ਹੈ, ਜਿਹੜੀ ਤੈਨੂੰ ਪ੍ਰੋਬਲਮ ਆ ਤਾਂ ਆਪ ਦੱਸਣੀ ਆ, ਠੀਕ ਨਹੀਂ ਭੈਣੇ?
ਵੀ ਸਾਡੇ
ਹਾਂ, ਨਿਆਣੇ ਆ ਕਹਿੰਦੇ ਆ, ਤੈਨੂੰ ਜਿਹੜੀ ਪ੍ਰੋਬਲਮ ਆ ਤੂੰ ਆਪ ਦੱਸੀ ਵੀ ਭਾਈ ਮੈਨੂੰ ਆਹ ਪ੍ਰੋਬਲਮ ਆ, ਇਦਾਂ ਕਰਕੇ ਮੇਰੇ ਦਰਦ ਹੁੰਦਾ। ਚਲੋ। ਪਹੁੰਚੇ ਆ, ਸਾਨੂੰ ਡਾਕਟਰ ਸਾਹਿਬ ਨੇ ਭੇਜਿਆ ਹੈ ਜੀ ਥੈਰੇਪੀ ਵਾਲਿਆਂ ਕੋਲ। ਕਹਿੰਦੇ ਵੀ ਜਿਹੜੀ ਅੰਦਰ ਸੋਜ ਆਈ ਹੋਈ ਆ, ਫੇਫੜਿਆਂ ਦੀ ਜਿਹੜੀ ਨਾੜ ਆ ਕੋਈ ਫੇਫੜੇ ਦੇ ਕੋਲ ਵੀ ਉਹਦੀ ਸੋਜਿਸ਼ ਆ, ਉਹਦੇ ਕਰਕੇ ਵੀ ਤੁਹਾਨੂੰ ਘਬਰਾਉਣ ਦੀ ਕੋਈ ਗੱਲ ਨਹੀਂ ਹੈ ਨਾ ਭੈਣੇ, ਐਵੇਂ ਕਿਹਾ ਨਾ ਡਾਕਟਰ ਨੇ?
ਹੋ ਜਾਣਾ ਠੀਕ ਹੈ, ਦਵਾਈਆਂ ਨਾਲ ਹੋ ਜਾਣਾ।
ਦਵਾਈਆਂ ਨਾਲ ਠੀਕ ਹੋ ਜਾਣਾ ਨਾ, ਵੀ ਘਬਰਾਉਣ ਦੀ ਕੋਈ ਗੱਲਬਾਤ ਹੈ ਨਹੀਂ ਕਹਿੰਦੇ, ਹੈ ਨਾ?
ਹਾਂ।
ਨਾਰਮਲ ਆ।
ਦੇਖੀ, ਦੇਖੀ ਮੂੰਹ ਪਰ ਮੁਸਕਾਨ।
ਹੈ, ਇਹ ਪਹੁੰਚ ਗਈ।
ਪਰਚੀ ਡਾਕਟਰ ਕੋਲ ਜਾਊਗਾ ਨਾ ਤਾਂ।
ਕਾਹਤੇ?
ਇਹੋ ਜਿਹਾ ਕੁਝ ਨਹੀਂ ਦਿੱਤਾ।
ਆ ਚੱਪਲਾਂ, ਆ ਚੱਪਲਾਂ।
ਚੱਪਲਾਂ ਤਾਂ ਪਾਇਆ ਅੰਦਰ ਪਈਆਂ।
ਅੰਦਰ ਮੈਂ ਥੈਰੇਪੀ ਕਰੀ ਹੋਣੀ ਉਹਨਾਂ ਨੇ, ਭੁੱਲ ਗਈ ਨਾ ਅੰਦਰੇ। ਹੁਣ ਡਾਕਟਰ ਕੋਲ।
ਆਪਣੇ ਕੋਲ ਪੁਰਾਣੀ, ਉਹਨਾਂ ਨੇ ਆਪਾਂ ਨੂੰ ਹਾਲੇ ਕੁਝ ਨਹੀਂ ਦਿੱਤਾ ਹੈਗਾ।
ਹੁਣ ਡਾਕਟਰ ਕੋਲ ਫੇਰ ਜਾਣਾ ਆਪਾਂ ਨੇ, ਹਨਾ?
ਹਾਂ, ਡਾਕਟਰ ਨੂੰ ਦਵਾਈ ਵਗੈਰਾ ਲਿਖ ਦੇਣਗੇ।
ਚਲੋ ਜੋ ਵੀ ਹੈ।
ਜਿੱਦਾਂ ਆਪਾਂ
ਵੈਸੇ ਜਿਹੜੀ ਉਹਨਾਂ ਨੇ ਉਹ ਥੱਲੇ ਬਲੱਡ ਦੀ ਰਿਪੋਰਟ ਬਣਾਈ ਤੇ ਉਹ ਦਿੱਤੀ ਨੀ ਉਹਨਾਂ ਨੇ?
ਉਹਨਾਂ ਨੇ ਸਾਰੇ ਆਪੇ ਦੇਖ ਲਈਆਂ, ਲੈ ਲਈਆਂ ਉਹਨਾਂ ਨੇ।
ਉਹ ਦੇਤੀ ਉਹਨਾਂ ਨੇ ਤੁਹਾਨੂੰ?
ਹਾਂ, ਹੁਣ ਆਪਾਂ ਨੂੰ ਸਾਰੇ ਟੈਸਟ ਦੇ ਦੇਣੇ ਉਹਨਾਂ ਨੇ ਜਿਹੜੇ ਹੋਏ ਆ।
ਜਿਹੜੇ ਲਿੱਤੇ ਆ ਉਹਨਾਂ ਨੇ?
ਹਾਂ।
ਠੀਕ ਆ, ਰਿਪੋਰਟ ਹਾਲੇ ਮਿਲੀ ਨਹੀਂ ਆ ਯਾਨੀ ਕਿ।
ਹਾਂ।
ਚਲੋ ਚੱਲੀਏ।
ਹਾਂ, ਪਰਚੀ ਤੁਸੀਂ ਮੁੰਡੇ ਨੂੰ ਮਿਲਦੇ, ਮੁੰਡੇ ਨੂੰ ਪਰਚੀ।
ਚਲੋ, ਚਲੋ, ਮਿਲਦੇ ਹਾਂ ਜੀ ਡਾਕਟਰ ਸਾਹਿਬ ਨੂੰ ਹੁਣ। ਕਿਆ ਕਿਹਾ ਹੁਣ ਤੈਨੂੰ, ਠੀਕ ਆ?
ਕਹਿੰਦਾ ਵੀ ਲੱਗਣਾ ਹੁਣ ਮਸਾਂ ਹੀ ਲੱਗੇਗਾ ਵੀ 2-3 ਦਿਨ।
2-3 ਦਿਨ ਆਉਣਾ ਹੈ।
ਹਾਂ, ਲਗਾਤਾਰ ਆਉਣਾ ਪੈਣਾ।
ਹਾਂ, ਪੁੱਛ ਲੈਂਦੇ ਡਾਕਟਰ, ਪੁੱਛ ਲੈਂਦੇ ਕਿਆ ਕਹਿੰਦੇ ਡਾਕਟਰ ਸਾਹਿਬ।
ਗੱਲ ਕਰਕੇ ਦੇਖਦੇ ਹਾਂ। ਬੀਬੀ, ਗੱਲ ਸਾਰੀ ਇੱਕੋ ਹੁੰਦੀ ਆ। ਜਿਹੜੀ ਥੈਰੇਪੀ ਹੁੰਦੀ ਆ, ਥੈਰੇਪੀ ਹੁੰਦੀ ਆ, ਉਹ ਕਿਉਂਕਿ ਤੇਰੇ ਸਰੀਰ ਨੂੰ ਗਰਮੈਸ਼ ਦੇਣੀ ਆ।
ਸਾਰਾ ਮਸ਼ੀਨ ਦੇ ਬਾਅਦ।
ਹਾਂ, ਹਾਂ, ਐਕਣੇ ਉਹ ਕਰਨਗੇ।
ਮਸ਼ੀਨਾਂ ਲੱਗੀਆਂ ਹੁੰਦੀਆਂ ਉਹ।
ਹਾਂ।
ਸੇਕ ਦਿੱਤਾ ਤੁਹਾਨੂੰ ਬੀਬੀ, ਸੇਕ ਦਿੱਤਾ, ਸੇਕ ਦਿੱਤਾ?
ਉਹਨਾਂ ਨੇ ਪਹਿਲਾਂ ਤਾਂ ਬਿਜਲੀ ਲਾਈ ਹੈ ਇੱਥੇ, ਆ ਕਰਕੇ ਛੱਡ ਕੇ ਸਾਰਾ।
ਬਿਜਲੀ?
ਆਹੋ, ਸੇਕ।
ਅੱਛਾ, ਸੇਕ ਵਾਲਾ।
ਜਾਂ ਸੇਕ ਦਿੱਤਾ ਖਾਸਾ, ਫਿਰ ਸੇਕ ਦੇ ਕੇ ਫਿਰ ਉਹਨਾਂ ਨੇ ਪੱਟੀਆਂ ਪਾਤੀਆਂ। ਫਿਰ ਉਹਨਾਂ ਨੇ ਦਵਾਈ ਦੀ ਓਵਰ ਮਾਲਿਸ਼ ਕਰੀ।
ਬਸ ਉਹੀ ਹੁੰਦੀ ਆ, ਉਹ ਮੂਵੀ ਵਾਂਗੂ ਇੱਕ ਜੈਲ ਜਿਹੀ ਹੁੰਦੀ ਆ, ਉਹ ਲੱਗਦੀ ਹੁੰਦੀ ਆ। ਚਲੋ ਬਾਕੀ ਹੁਣ ਆਪਣੀਆਂ ਸਲਾਹਾਂ ਕਾਹਨੂੰ ਕਰੀ ਜਾਂਦੇ, ਡਾਕਟਰ ਨੂੰ ਮਿਲਦੇ ਆ, ਕਿਆ ਕਹਿੰਦੇ ਆ। ਲਓ ਜੀ, ਦਵਾਈ ਲੈ ਕੇ ਪੁੱਜ ਗਏ ਹਾਂ ਜੀ ਪਿੰਡ ਤੇ ਆ ਗਏ ਆਪਣੇ ਘਰੇ। ਗਰਮੀ ਦਾ ਪੂਰਾ ਕਹਿਰ। ਤੇ ਪੁੱਛਾਂਗੇ ਹੁਣ ਬੀਬੀ ਨੂੰ ਵੀ ਡਾਕਟਰ ਨੂੰ, ਇਹ ਡਾਕਟਰ ਨੇ ਇਹਨਾਂ ਨੂੰ ਕੱਲਿਆਂ ਨੂੰ ਲੈ ਕੇ ਗਏ, ਇਹਨਾਂ ਨੂੰ ਦੋ ਚਾਰ ਸਵਾਲ ਪੁੱਛੇ ਉਹਨਾਂ ਨੇ ਤੇ ਇਹਨਾਂ ਨੂੰ ਮਾੜਾ ਮੋਟਾ ਚੈੱਕਅਪ ਇਹਨਾਂ ਦਾ ਕੀਤਾ। ਕਿਆ ਕਿਹਾ ਤਾਂ ਡਾਕਟਰ ਨੇ, ਪੁੱਛਦੇ ਆ ਮਾਤਾ ਨੂੰ। ਤੇ ਅੱਗੇ ਦੀ ਜਿਹੜੀ ਪ੍ਰੋਬਲਮ ਹੈਗੀ ਉਹ ਤੁਹਾਨੂੰ ਉਹ ਵੀ ਆਪਾਂ ਦੱਸਦੇ ਆ। ਪਹਿਲਾਂ ਮਾਤਾ ਨਾਲ ਤੁਹਾਨੂੰ ਸਿੱਧੀ ਆਪਾਂ ਗੱਲਬਾਤ ਤੁਹਾਡੀ ਲਾਈਵ 'ਚ ਕਰਾਈਏ।
ਭਾਈ ਪੁੱਤ ਘਰ ਪਹੁੰਚ ਗਈ ਦਵਾਈ ਲੈ ਕੇ, ਬਈ ਦਵਾਈ ਲਿਆਂਦੀ, ਦਵਾਈ ਵਧੀਆ ਦਿੱਤੀ ਹੈ ਡਾਕਟਰ ਨੇ। ਬਈ ਹੁਣ ਕਹਿੰਦੇ ਵੀ ਨਾੜ ਨੂੜ ਪਰ ਕਿਸੇ ਪਰ ਸੋਜ ਹੈ, ਦਵਾਈ ਦਿੱਤੀ ਹੈ ਉਹਨਾਂ ਨੇ।
ਵੈਸੇ ਜਦ ਤੈਨੂੰ ਡਾਕਟਰ ਇਕੱਲੇ ਨੂੰ ਵੀ ਅੰਦਰ ਲੈ ਕੇ ਗਿਆ ਤਾਂ ਤੈਨੂੰ ਉਹਨਾਂ ਨੇ ਪੁੱਛਿਆ ਤਾਂ, ਫਿਰ ਉਹਨਾਂ ਨੇ ਚੈੱਕਅਪ ਵੀ ਤੇਰਾ ਕਰਕੇ ਦੇਖਿਆ ਤਾਂ ਨਰਸਾਂ ਨੇ, ਉਹਨਾਂ ਨੇ ਤੈਨੂੰ ਕਿਆ ਕਿਹਾ ਤਾਂ?
ਆਹ ਆਏ ਉਹ ਕਹਿੰਦੇ ਦੱਬ ਕੇ ਉਹਨੇ ਡਾਕਟਰ ਨੇ ਦੇਖਿਆ ਵੀ ਸੋਜ ਹੈ।
ਅੱਛਾ, ਸੋਜ ਆ ਕਹਿੰਦਾ।
ਸੋਜ ਹੈ, ਫਿਰ ਨਰਸਾਂ ਦੇ ਜਾਂਦੀਆਂ, ਫਿਰ ਅੰਦਰ ਸੇਕ ਦਿੱਤਾ।
ਥੈਰੇਪੀ ਹੈ ਨਾ, ਥੈਰੇਪੀ ਲਾਈ ਹੈ ਜੀ ਮਾਤਾ ਦੇ। ਤੇ ਇੱਧਰ ਭੈਣ ਜੀ ਵੀ ਨਾਲ, ਤੇ ਮੈਨੂੰ ਤਾਂ ਇਹਨਾਂ ਨੇ ਬਾਹਰ ਬਿਠਾ ਤਾ, ਕਹਿੰਦੇ ਤੈਂ ਨਹੀਂ ਜਾਣਾ ਹੈਗਾ, ਕਹਿੰਦੇ ਅਸੀਂ ਜਾਊਂਗੇ।
ਕੋਈ ਬਹੁਤੀ ਦਿੱਕਤ ਨਹੀਂ, ਕਹਿੰਦੇ ਹੋ ਜਾਣਾ ਠੀਕ।
ਹੋ ਜਾਣਾ।
5-7 ਦਿਨ ਦੇ ਵਿੱਚ ਵਿੱਚ ਬਹੁਤ ਜ਼ਿਆਦਾ ਫਰਕ ਪੈ ਜਾਣਾ।
ਟਿਊਬਾਂ ਦਿੱਤੀਆਂ ਲਾਉਣ ਨੂੰ ਜੀ, ਦਵਾਈ ਵੀ ਦਿੱਤੀ ਹੈ, 15 ਕੁ ਦਿਨ ਦੀ ਦਵਾਈ ਦਿੱਤੀ ਹੈ ਉਹਨਾਂ ਨੇ। ਉਹ ਕਹਿੰਦੇ ਵੀ ਘਬਰਾਓ ਨਾ।
ਉਹਦੇ ਪਰ ਐਂ ਤਸੱਲੀ ਹੈ ਵੀ ਉਹਨੇ ਮੇਰੇ ਆਪਰੇਸ਼ਨ ਕਈ ਕਰੇ ਨੇ ਡਾਕਟਰ ਨੇ।
ਦੇਖਿਆ ਭੈਣੇ, ਮੈਂ ਤੈਨੂੰ ਕਿਹਾ ਨਹੀਂ ਤਾਂ ਵੀ ਬੀਬੀ ਦਾ ਜਿਹੜਾ ਮਨ ਆ, ਉੱਥੇ ਹੀ ਖੜਨਾ ਹੈ।
ਫਿਰ ਤੂੰ ਨਾ ਘੁੰਮਿਆ ਕਰ ਆਲੇ ਦੁਆਲੇ। ਆਲੇ ਦੁਆਲੇ ਕਾਹਤੇ ਜਾਂਦੀ ਹੈ ਤੂੰ? ਪਹਿਲਾਂ ਹੀ ਚਲੇ ਉੱਥੇ ਜਾਇਆ ਕਰ।
ਠੀਕ ਹੈ।
ਹੋਰ ਕਿਆ? ਜੇ ਉਹ ਆਪਾਂ ਕਹਿੰਦੇ ਵੀ ਇਹਨੂੰ ਵੀ ਭਲਾ ਉਹ ਚੱਲ ਉੱਥੇ ਲੈ, ਇਹਨੂੰ ਐ ਸਮਝਦੇ ਵੀ ਮਖੌਲ ਕਰਦੇ ਆ ਮੈਨੂੰ। ਮਖੌਲ ਨਹੀਂ, ਤੂੰ ਅੱਜ ਤੇ ਬਾਅਦ ਜੇ ਕੋਈ ਮਾੜੀ ਮੋਟੀ ਚੱਲ ਦਿੱਕਤ ਆਉਂਦੀ ਵੀ ਇਹਨੂੰ ਤੂੰ ਜਾਏ ਉੱਥੇ ਕਰ, ਠੀਕ ਨੀ? ਹੋਰ ਕਿਆ? ਵਧੀਆ ਡਾਕਟਰ ਆਈ ਜੀ, ਤਾਂ ਕੋਈ ਗੱਲ ਨਹੀਂ। ਨਹੀਂ, ਨਹੀਂ।
ਆ ਜਿਹੜੀ ਮੈਂ ਲਿਆਈ ਸੀ ਤੈਨੂੰ। ਅੱਛਾ, ਮੇਚ ਆ ਗਈ।
ਹਾਂ, ਇਹ ਮੇਚ ਆ ਗਈ, ਉੱਚੀ ਹੈ ਜੀ, ਉੱਚੀ ਹੈ ਥੋੜੀ ਜੀ। ਦਿਖਾਈ।
ਨੇਫਾ ਮੋੜਿਆ ਹੋਇਆ।
ਉੱਚੀ ਹੋਵੇ ਤਾਂ ਹੀ ਮੋੜਿਆ ਹੋਇਆ। ਕਿਆ?
ਜੇ ਨਹੀਂ
ਆ ਵੇ, ਮਤਲਬ ਨੀਵੀਂ, ਵੈਸੇ ਥੱਲੇ ਨੂੰ ਨੀਵੀਂ ਆ।
ਹਾਂ।
ਹਾਂ।
ਉਹ ਮੇਚ ਹੈ।
ਲੰਬਾਈ ਜ਼ਿਆਦਾ ਉਹਦੀ, ਠੀਕ ਆ। ਲੈ।
ਹਾਂ। ਜਿਹੜੀ ਉਦਣ ਲਈ ਤੀ ਮੈਂ ਅੰਮ੍ਰਿਤਸਰ ਤੇ ਉਹ।
ਓਏ ਓਏ, ਉਹ ਵੀ ਪਾ ਲੈਣੀ ਤੀ ਉੱਪਰ ਨੂੰ।
ਨਹੀਂ, ਉਹ ਹੈ ਕਿ ਚਮਕੌਰ ਵਾਲੀ?
ਇਹ ਉਹ ਅੰਮ੍ਰਿਤਸਰ ਵਾਲੀ, ਜਿਹੜੀ ਅੰਮ੍ਰਿਤਸਰ ਤੋਂ ਲੈ ਗਏ ਤੇ। ਮੈਨੂੰ ਤਾਂ ਦੋਏ ਪਾ ਕੇ ਆਉਣੇ ਦੇ ਤਾਂ।
ਅੱਜ ਤੇ ਬਾਅਦ ਜਿਹੜੀ ਬੀਬੀ ਚੀਜ਼ ਲੈ ਕੇ ਆਉਂਦੀ ਆ, ਚਾਹੇ ਦੋ ਲਿਆਵੇ ਸ਼ਰਟਾਂ, ਚਾਹੇ ਤਿੰਨ ਲਿਆਵੇ, ਪਾ ਕੇ ਆਉਣੀਆਂ।
ਆ ਸ਼ਰਟ ਲਈ ਸੀ, ਹੈਂ?
ਉੱਪਰ ਤੇ ਉੱਪਰ।
ਸਾਨੂੰ ਕਿਆ ਪਤਾ ਤੂੰ ਲੈ ਕੇ ਆਈ ਥੀ।
ਨਹੀਂ, ਉਹ ਚਿੱਟੀ ਹੈ, ਕਿਹੜੀ ਹੈ?
ਆਹੀ ਆ।
ਆਹੀ ਲੈ ਗਈ, ਮੇਰੇ ਫਿਰ ਰੰਗ ਨਹੀਂ ਨਾ ਪਤਾ।
ਵਧੀਆ ਹੈ, ਵਧੀਆ।
ਇੱਕ ਮੇਰੀ ਨਾਨੀ ਵੀ ਲਈ।
ਠੀਕ।
ਚਲੋ।
ਇਹ ਕਿਆ ਬੀਬੀ, ਹੁਣ ਵੱਧ ਤੇ ਵੱਧ ਸਿਸਟਮ ਐਦਾਂ ਹੈ ਵੀ ਇੱਕ ਤਾਂ ਰੋਟੀ ਪਾਣੀ ਖਾ।
ਹਾਂ।
ਅੱਧੀ ਨਹੀਂ ਖਾਣੀ, ਇੱਕ ਦੋ ਤਾਂ ਖਾ ਪੱਕੀਆਂ।
ਨਾ, ਇੱਕ ਦੋ ਟਾਈਮ ਨਾ ਮਾਸੀ ਨੂੰ ਇੱਕ ਥੋੜਾ ਕੁ ਦੇ ਨਾ ਜੂਸ ਲਿਆ ਕੇ ਦੇ, ਜੂਸ ਪੀਵੇ, ਠੀਕ ਆ?
ਠੀਕ ਹੈ ਬੀਬੀ? ਕਿਆ?
ਉਹ ਕਹਿੰਦਾ ਨੇ ਕਿ ਜੂਸ ਲਿਆ ਕੇ ਦੇ, ਕਹਿੰਦਾ ਪੁੱਤ ਦਾ ਮੁੰਡਾ।
ਮੁੰਡਾ ਤਾਂ ਲਿਆ ਦਿੰਦਾ, ਪਰ ਕਿ ਫਿਰ ਮਾਂ ਦੋ ਦਿਨ ਪੀ ਕੇ, ਦੋ ਦਿਨ ਪੀ ਕੇ ਕਹਿ ਦੂਗੀ, ਦੋ ਦਿਨ ਪੀ ਕੇ ਕਹਿ, ਬਸ ਹੁਣ ਨਾ ਲਿਆਇਓ।
ਚਾਹੀਦੀ ਆ ਤੂੰ।
ਨਹੀਂ, ਜੋ ਉਹ ਲਿਆਤਾ, ਇੱਕ 20 ਰੁਪਏ ਦਾ ਉਹ ਮਿਲਦਾ, ਇੱਕ ਖਾਰਾ ਜਿਹਾ ਨਹੀਂ ਹੁੰਦਾ ਗੋਲੀ ਵਾਲਾ।
ਗੋਲੀ ਵਾਲਾ ਕੁੱਤਾ।
ਹਾਂ, ਉਹ ਚ ਵੀ ਨਿੰਬੂ ਪਾ ਕੇ ਦਿੰਦੇ ਆ।
ਹਾਂ, ਹਾਂ। ਠੀਕ ਰਹਿੰਦਾ ਉਹ ਵੀ।
ਉਹ ਵੀ 20 ਰੁਪਏ ਦਾ।
ਗੈਸ ਤੇ।
ਗੈਸ ਤੇ ਹੁੰਦਾ, ਉਹ ਚੰਗਾ ਹੁੰਦਾ ਵੈਸੇ।
ਹਾਂ। ਬਾਬਾ ਸੀ ਆਈ ਜਾਂਦੀ ਆ ਹੁਣ।
ਵੈਸੇ ਵੱਧ ਤੇ ਵੱਧ ਜੇ ਤੂੰ ਫਲ ਫੁਲ ਵੀ ਮਾੜੇ ਮੋਟੇ ਖਾਵੇਂ ਨਾ, ਉਹ ਚੰਗੇ ਆ।
ਹਾਂ, ਕਿਹੜੇ ਖਾਣੇ?
ਕੋਈ ਗੱਲ ਆ, ਫਲ।
ਚੀਕੂ ਹੋ ਗਿਆ, ਚੀਕੂ ਹੋ ਗਿਆ, ਕਿਤੇ ਕੀਵੀ ਫਲ, ਕੀਵੀ ਫਲ ਖਾ ਲਾ ਮਾੜਾ ਮੋਟਾ ਇੱਕ ਅੱਧਾ।
ਸੇਬ ਚ ਕੱਟ ਕੇ ਖਾ ਲੈ।
ਸੇਬ ਨਹੀਂ ਖਾ ਹੋਣਾ।
ਬਰੀਕ ਕੱਟ ਕੇ ਨਾ ਨਰਮ ਖਾ ਲੈਂਦੀ ਹੈ।
ਪੋਲਾ ਖਾ ਲੈਂਦੀ।
ਖਾ ਲੈਂਦੀ।
ਕੁੱਟ ਕੇ ਖਾਂਦੀ ਹੈ ਵਿਚਾਰੀ।
ਨਾ, ਜਿਹੜਾ ਪੋਲਾ ਹੁੰਦਾ ਮਾਸੀ, ਉਹ ਖਾ ਲੈਂਦੀ ਹੈ, ਮੈਨੂੰ ਪਤਾ ਹੈ।
ਅੱਛਾ, ਮੈਂ ਕਈ ਵਾਰ ਮੈਂ ਬੀਬੀ ਦੇਖਿਆ ਕੁੰਡੀ 'ਚ।
ਬੁਖਾਰੇ ਆਏ ਵੇ, ਉਹ ਖਾ ਲਿਆ।
ਕਈ ਵਾਰ ਦੇਖੀ ਹੈ ਨਾ ਵੀ ਬੀਬੀ ਮੈਂ ਕੁੰਡੀ 'ਚ ਪਾ ਕੇ ਕੁੱਟਦੀ।
ਦਾ ਕੌੜਾ ਹੁੰਦਾ।
ਕੇਲਾ ਖਾ, ਕੇਲੇ 'ਚ ਸਭ ਤੋਂ ਵੱਧ ਵਿਟਾਮਿਨ ਆ।
ਦੰਦ, ਦੰਦ ਲਵਾ ਦਈਏ?
ਨਾ, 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 ਨਾ।
ਚਾਰ ਕੁ ਦੰਦ ਲਵਾ ਲਾ ਬੀਬੀ, ਦੋ ਉੱਪਰ ਦੋ ਥੱਲੇ।
ਇਹਨੂੰ ਗਿਲਾ ਆਉਂਦੀ ਆ, ਲਵਾਏ ਤਾਂ ਹੈਗੇ ਤੇ ਇੱਕ ਵਾਰ ਗੇਰੇ ਸੀ ਚੱਕ ਕੇ।
ਹਾਂ।
ਮੈਂ ਨਹੀਂ ਲਾਉਣੇ ਹੁਣ, ਕਿਆ ਜਾਣਾ ਰੱਬ ਕੋਲ।
ਗੰਦੇ ਆ ਕਹਿੰਦੀ, ਪਤਾ ਨਹੀਂ ਕਿਹਦੇ।
ਨਾਲੇ ਨਵੇਂ ਲਵਾਏ ਤੇ ਦੇਖ ਲੈ। ਬੀਬੀ ਨੂੰ ਵਹਿਮ ਬਹੁਤ ਹੋ ਜਾਂਦਾ ਹੈ।
ਹਾਂ। ਚੱਲ ਕੋਈ ਨਹੀਂ।
ਚੱਲ, ਸਿਆਣੇ ਦੇ ਸਿਆਣੀ ਉਮਰ ਹੋ ਜਾਂਦੀ ਹੈ ਨਾ ਜਦ ਆ ਸਿਆਣੇ ਦੀ ਜਾ ਕੇ, ਫਿਰ ਉਹਦਾ ਦਿਮਾਗ ਨਾ ਜਮੀ ਨਿਆਣਿਆਂ ਵਰਗੇ ਹੋ ਜਾਂਦਾ ਹੈ।
ਆਪਣਾ ਆਪਣਾ ਮਾਨ ਆ।
ਚੱਲ ਬੀਬੀ, ਹੁਣ ਮੈਨੂੰ ਐਂ ਦੱਸ, ਹੁਣ ਤੇਰੇ ਮਨ ਨੂੰ ਸ਼ਾਂਤੀ ਆ?
ਹਾਂ, ਚੱਲ ਪੁੱਤ, ਜਿਉਂਦੇ ਰਹੋ, ਦਵਾਈ ਦਵਾਤੀ ਗਏ, ਲੈ ਗਏ ਤੇ।
ਉਹ ਚੱਲ, ਉਹ ਤਾਂ ਸਾਡੇ ਫਰਜ਼ ਆ।
ਤੈਨੂੰ ਆਰਾਮ ਆਉਣਾ ਚਾਹੀਦਾ ਬਸ।
ਆਰਾਮ ਆ ਜਾਵੇ। ਵੀ ਆਹੀ ਇਹ ਦਰਦ ਨਾ ਉੱਠੇ, ਦਰਦ ਝੱਲ ਨਹੀਂ ਨਾ ਹੁੰਦਾ ਜਦ।
ਉਹਦੇ ਕਰਕੇ ਹੀ ਤਾਂ ਫਿਰ।
ਸੋਜ ਕਰਕੇ ਹੀ ਆ, ਜਿਹੜੀ ਨਾੜ ਸੁੱਜ ਜਾਂਦੀ ਆ। ਉਹ ਜਦ ਉਹਨਾਂ ਨੇ ਥੈਰੇਪੀ ਕਰੀ, ਤੈਨੂੰ ਮਾੜਾ ਮੋਟਾ ਇਹਦਾ ਫਰਕ ਲੱਗਦਾ ਹੋਣਾ।
ਹਾਂ, ਥੋੜਾ ਜਿਹਾ ਲੱਗਦਾ, ਹੌਲਾ ਜਿਹਾ।
ਉਹ ਫਿਰ ਮਾਂ ਦੀ ਇੱਕੋ ਲਖਤ ਵੀ ਨਹੀਂ।
ਹੌਲੀ ਹੌਲੀ।
ਸਹਿੰਦੀ ਸਹਿੰਦੀ ਆਰਾਮ ਆਊਗਾ।
ਹੌਲੀ ਹੌਲੀ ਫਰਕ ਪੈਣਾ।
ਹਾਂ।
ਇਹ ਤਾਂ ਨਹੀਂ ਹੈ ਵੀ ਇੱਕੋ ਲਖਤ ਪੈ ਜਾਊਗਾ ਭਲਾ।
ਹਾਂ।
ਹੌਲੀ ਹੌਲੀ ਪੈਣਾ।
ਕੁਛ ਦਵਾਈ ਖਾਊਗੀ, ਕੁਛ ਉਹ ਦਊਗੀ ਥੈਰੇਪੀ ਉਹ। ਫਿਰ ਉਹਦੇ ਨਾਲ
ਕੁਛ ਮੈਂ ਆਪ ਵੀ ਮਾੜੀ ਮੋਟੀ ਕੋਸ਼ਿਸ਼ ਕਰੂੰਗੀ ਉਹਦੀ, ਸੇਕ ਸੂਕ ਦੀ, ਬਰਫ਼ ਮਲ ਲਈ, ਬਣਾ ਲਈ।
ਹਾਂ।
ਅੱਛੇ ਰਹੇ।
1 ਮਿੰਟ ਬਰਫ਼ ਘਸਾਉਣੀ ਆ, ਇਹ ਨਹੀਂ ਹੈ ਵੀ ਲੈ ਕੇ ਅੱਡਾ।
ਨਹੀਂ ਜਾਣੀ, ਖਰਾਬ।
1 ਮਿੰਟ ਵਾਸਤੇ ਘਸਾਉਣੀ ਆ।
ਘਸਾਓ, ਮੇਰੇ ਕਿਹੜਾ ਹੱਥ ਜਾਣਾ ਧੀਏ।
ਜਦ ਤੂੰ ਕਿਤੇ ਆਇਆ ਤੂੰ ਫੇਰ।
ਦੋ ਟਾਈਮ, ਜਿਵੇਂ ਮੰਨ ਲਾ ਜੇ ਸਵੇਰੇ ਤੈਂ ਉਹ ਲਾਈ ਆ ਦਵਾਈ, ਤਾਂ ਸਵੇਰੇ ਨਾਲ ਲਾ ਦਿਓ ਘਸਾਉਣੀ ਆ।
ਬਸ ਥੋੜਾ ਜਿਹਾ।
1 ਮਿੰਟ ਵਾਸਤੇ।
ਦੋ, ਤਿੰਨ, ਐਕੜਾ ਚਾਰ ਪੰਜ ਕੁ ਵਾਰ ਫੇਰ ਕੇ ਬਸ। ਆਏ ਨਹੀਂ ਵੀ ਤੂੰ ਫੇਰ ਹੀ ਹੋ ਜਾਵੇਂ ਨਾ।
ਨਾ, ਨਾ, ਮੈਂ ਤੇ ਦਵਾਈ ਮਿਲਾ ਕੇ ਇਹਨੂੰ ਕਹਦੇ ਕਰਨਾ ਵੀ ਫੇਰ ਤੂੰ। ਸੰਝਾ ਨੂੰ ਫੇਰ। ਮਾਸੀ ਆ ਗਿਆ, ਮਾਸੀ।
ਸਵੇਰ ਜੁੰਨਾ ਤਾਂ ਤੇਰੀ ਅਸੀਂ ਥੈਰੇਪੀ ਕਰਾ ਦੇ ਕਰਨੀ।
ਠੀਕ ਹੈ।
ਇੱਕ ਟਾਈਮ ਤਾਂ ਤੇਰੀ ਕਰਵਾ ਕੇ ਥੈਰੇਪੀ ਟਿਊਬ ਆ ਜਿਹੜੀ, ਉਹ ਦਵਾਈ ਤੇਰੇ ਅੰਦਰ ਜਿਹੜੀ ਨਾੜਾਂ 'ਚ ਚਲੇ ਜਾਵੇ। ਉਹ ਦਵਾਈ ਨੇ ਫਿਰ ਆਏਂ ਆ ਨਾ ਵੀ ਜਿਹੜੀ ਥੈਰੇਪੀਆਂ ਹੁੰਦੀਆਂ ਵੀ ਉਹ ਗਰਮ ਕਰ ਦਿੰਦੀਆਂ ਸਰੀਰ ਨੂੰ।
ਦਵਾਈ ਪਹੁੰਚਾਉਣੀ ਹੁੰਦੀ ਹੈ ਬੀਬੀ ਉਹਨਾਂ ਨੇ ਅੰਦਰ।
ਹਾਂ, ਇੱਕ ਤਾਂ ਹੱਥ ਨਾਲ ਉੱਪਰ ਘਸਾਉਣੀ ਆ, ਉਹਦੇ ਨਾਲ ਆਰਾਮ ਨਹੀਂ ਇੰਨਾ ਛੇਤੀ ਆਉਣਾ ਜਿੰਨਾ ਥੈਰੇਪੀਆਂ ਨਾਲ ਆਉਣਾ। ਕਿਉਂਕਿ ਉਹ ਕੋਸੀ ਕਰਦੇ ਨੇ, ਕੋਸੀ ਕਰਕੇ ਉਹਨਾਂ ਨੇ ਦਵਾਈ ਐਨ ਚੰਗੀ ਤਰ੍ਹਾਂ ਅੰਦਰ ਕਰ।
ਉਹਨਾਂ ਨੇ ਲਾਈ ਮੇਰੇ ਦਵਾਈ।
ਉਹ ਆਹੋ ਫਿਰ।
ਉਹਨਾਂ ਨੇ ਫਿਰ ਐਂ ਫੇਰਿਆ। ਬਿਜਲੀ ਦਾ ਸੀ।
ਹਾਂ, ਬਿਜਲੀ ਦਾ ਹੀ ਹੁੰਦਾ ਉਹ। ਬਾਕੀ ਡਾਕਟਰ ਨੇ ਵੀ ਐਂ ਤਾਂ ਕਿਹਾ, ਕਹਿੰਦੇ ਵੀ, ਉਹਨਾਂ ਨੇ ਤਾਂ ਕਿਹਾ ਨਹੀਂ ਤਾਂ ਹੈਗਾ, ਮੈਂ ਹੀ ਉਹਨਾਂ ਨੂੰ ਪੁੱਛ ਲਿਆ, ਮੈਂ ਜੇ ਅਸੀਂ ਥੈਰੇਪੀ ਨਾਲ ਹੀ ਟਿਊਬ ਲਵਾ ਦੇ ਕਰੀਏ। ਕਹਿੰਦਾ ਬਹੁਤ ਵਧੀਆ ਰਹੂੰਗੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਕਹਿੰਦੇ ਵਧੀਆ ਕਰਾਓ। ਉਹਨਾਂ ਨੇ ਤਾਂ ਕਿਹਾ ਨਹੀਂ ਵੀ ਆ ਜਿਓ ਮੇਰੇ ਕੋਲ, ਨਾ, ਉਹਨਾਂ ਨੇ ਨਹੀਂ ਕੁਛ ਵੀ ਕਿਹਾ। ਇਹ ਤਾਂ ਮੈਂ ਉਹਨਾਂ ਨੂੰ ਪੁੱਛਿਆ ਤਾਂ ਮੈਂ ਕਿਹਾ ਜੇ ਅਸੀਂ ਥੈਰੇਪੀਆਂ ਲਵਾ ਕੇ ਦਵਾਈ ਲਵਾ ਦਈਏ, ਕਹਿੰਦਾ ਬਹੁਤ ਵਧੀਆ, ਜੇ ਤੁਸੀਂ ਲਵਾ ਸਕਦੇ ਆ।
ਦੋ ਤਿੰਨ ਕੁ ਵਾਰ ਲਵਾ ਲਾ।
ਹਾਂ।
ਓਨੇ 'ਚ ਫਰਕ ਪੈ ਜਾਣਾ ਭੈਣੇ। ਹੁਣ ਤੁਸੀਂ ਜਾਣਾ ਕਿ ਰਹੋਗੇ?
ਦੇਖਦੀ ਹਾਂ, ਨਹੀਂ, ਅੱਬਲ ਨੂੰ ਤਾਂ ਮੈਂ ਰਹੂੰਗੀ ਅੱਜ।
ਰਹੋਗੇ ਅੱਜ? ਚੱਲ, ਅੱਜ ਤਾਂ ਗਰਮੀ ਨੇ ਵੀ ਲੱਕ ਤੋੜਿਆ ਪਿਆ।
ਤਾਂ ਬੀਬੀ, ਹੁਣ ਦਵਾਈ ਉੱਪਰ ਲਿਖੀ ਹੋਈ ਹੈ, ਧਿਆਨ ਨਾਲ ਲਈ ਜਾਈਂ। ਜੇ ਨਹੀਂ ਪਤਾ ਲੱਗੂਗਾ ਤਾਂ ਮੈਨੂੰ ਫੋਨ ਕਰ ਲਿਓ, ਮੈਂ ਆਪੇ ਆ ਕੇ ਦੇ ਜਿਆ ਕਰੂੰਗਾ, ਪਰ ਗਲਤ ਦਵਾਈਆਂ ਨਾ ਲਈਂ, ਉੱਪਰ ਲਿਖਿਆ ਹੋਇਆ ਹੈ।
ਲਿਖਿਆ ਹੈ ਸਾਰਾ ਕੁਝ।
ਗਲਤ ਦਵਾਈ ਨਾ ਲੈ ਲਈਂ ਬਸ। ਨਹੀਂ ਪਤਾ ਲੱਗਾ, ਮੈਨੂੰ ਫੋਨ ਕਰ ਤਾਂ ਮੈਂ ਆਪੇ ਆ ਕੇ ਦੇ ਦਿਆ ਕਰੂੰਗਾ। ਠੀਕ। ਠੀਕ ਨਹੀਂ ਭੈਣੇ?
ਹੁਣ ਤਾਂ ਨਹੀਂ ਬਰਫ਼ ਬੁਰਫ਼ ਲਾਉਂਦੀ?
ਨਾ ਨਾ, ਹੁਣ ਨਾ, ਲੋੜ ਹੀ ਨਹੀਂ ਹੁਣ।
ਕਹਿੰਦਾ ਪੈਣਾ ਵੀ ਨਹੀਂ, ਕੁੜੀਆਂ ਕਹਿੰਦੀਆਂ ਉੱਧਰ ਨੂੰ, ਵੀ ਉਹ ਪਾਸੇ ਨੂੰ ਵਜਨ ਨਹੀਂ ਦੇਣਾ।
ਆਹ ਫੇਰ ਬਹੁਤਾ ਨਾ ਪਈਂ।
ਜ਼ਿਆਦਾ ਨਾ ਪਈਂ, ਠੀਕ ਆ, ਉਹਨਾਂ ਦੀ ਵੀ ਗੱਲ। ਚਲੋ ਬਾਕੀ ਹੁਣ
ਕੋਸ਼ਿਸ਼ ਕਰੀ ਉਹਨਾਂ ਨੇ ਵੀ ਧੀਏ, ਉਹਨਾਂ ਨੇ ਆਹੀ ਚੀਜ਼ਾਂ ਜਿਹੜੀਆਂ ਮੇਰੀਆਂ ਐਂ ਘੁਮਾ, ਆਲੇ ਦੁਆਲੇ ਨੂੰ ਖੜੀਆਂ ਕਰਕੇ ਲੱਤਾਂ, ਪੈਰ ਘੁਮਾ, ਜਾਣੀ ਉਹਨਾਂ ਨੇ ਬਹੁਤ ਕਰਿਆ।
ਬੀਬੀ, ਉਹਨਾਂ ਦਾ ਕੰਮ ਆ।
ਅਸੀਂ ਬੀਬੀ ਸੇਵਾ ਕਰਦੇ ਹਾਂ, ਕਹਿੰਦੇ ਅਸੀਂ ਸਿਆਣਿਆਂ ਦੀ ਜ਼ਰੂਰ ਸੇਵਾ ਕਰਦੇ ਹਾਂ। ਇੱਕ ਹੋਰ ਬੁੜੀ ਬੈਠੀ ਸੀ, ਉਹਨੂੰ ਵੀ ਲੱਗੀਆਂ ਹੋਈਆਂ ਵਿਚਾਰੀ ਨੂੰ।
ਇਹ ਬੀਬੀ ਕੰਮ ਆ ਉਹਨਾਂ ਦਾ ਇਹ।
ਹਾਂ।
ਰੁਜ਼ਗਾਰ ਆ ਬਾਈ ਉਹਨਾਂ ਦਾ।
ਜਾਣੀ ਬਾਈ ਡਾਕਟਰ ਨੇ ਬੰਦੇ ਬਹੁਤ ਠੀਕ ਰੱਖੇ। ਕੰਮ ਵੀ ਉਹਦਾ ਤਾਂ ਹੀ ਚੜਿਆ ਹੋਇਆ।
ਡਾਕਟਰ ਵੀ ਵਧੀਆ ਬੰਦਾ, ਧੀਮਾ ਬੰਦਾ।
ਇਹਦੇ ਮੁੰਡੇ ਨੂੰ ਕਹਿ ਦਿੱਤਾ ਤਾਂ ਵੀ ਇੱਕ ਗੁਰਦਾ ਹੈ ਨਹੀਂ ਹੈਗਾ।
ਗੁਰਦਾ ਨਹੀਂ, ਕਿਡਨੀ।
ਕਿਡਨੀ। ਤੇ ਉਹ ਕਹਿੰਦਾ ਵੀ ਹੈਗੀ, 15 ਦਿਨ ਦਵਾਈ ਖਿਲਾਓ, ਕਹਿੰਦਾ ਆਰਾਮ ਆ ਗਿਆ ਜੀ।
ਠੀਕ।
ਉਹਨੂੰ ਨਹੀਂ ਆਰਾਮ ਆਇਆ ਵਿੱਕੀ ਦੀ ਮਾਂ ਨੂੰ।
ਚਲੋ ਠੀਕ ਆ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਵਲੌਗ ਦੇ ਵਿੱਚ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਮਾਤਾ ਲਈ ਅਰਦਾਸਾਂ ਕਰੀਆਂ ਤੇ ਅੱਜ ਮਾਤਾ ਸਾਡੀ ਠੀਕ ਹੈ ਜੀ। ਲਓ ਜੀ, ਘਰ ਤੋਂ ਪਹੁੰਚ ਗਏ ਆ ਡਿਊਟੀ ਤੇ। ਤੇ ਕਿਆ ਕਰੀਏ ਜੀ, ਮਜਬੂਰੀਆਂ, ਮਜਬੂਰੀਆਂ ਨੂੰ ਸਲਾਮ ਹੈ। ਕੰਮਕਾਰ ਵੀ ਦੇਖੋ, ਜੇ ਕਰੋਗੇ ਤਾਂ ਰੋਟੀ ਪਾਣੀ ਖਾਓਗੇ। ਇੱਧਰ ਅੰਗਦ ਦੀ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਇਹ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਚਲੇ ਵੀ ਗਏ, ਦੱਸ ਕੇ ਵੀ ਨਹੀਂ ਗਏ, ਫੜਦੇ ਕੇ ਹੀ ਲੰਘ ਗਏ।
ਚਰਨਜੀਤ, ਪਤਾ ਕਿਆ ਗੱਲ ਤੀ, ਤੂੰ ਨਲਾਉਣ ਲੱਗੀ ਹੋਈ ਤੀ ਅੰਗਦ ਨੂੰ। ਫਿਰ ਮੈਨੂੰ ਐ ਤਾਂ ਮੈਂ ਹੋ ਜਾਣਾ ਲੇਟ, ਮੈਂ ਮਨਿੰਦਰ ਨੂੰ ਕਹਿ ਕੇ ਤਾਂ ਗਿਆ, ਮੰਮੀ ਨੂੰ ਕਹਿ ਦੇ ਮੈਂ ਚੱਲਿਆ। ਫਿਰ ਮੈਂ ਕਿਹਾ ਚੱਲ ਮੈਂ ਬਾਅਦ ਚ ਦੇਖੂੰਗਾ ਕਿ ਉੱਥੇ ਭੀੜ ਵੀ ਹੁੰਦੀ ਕਿ ਗਰਮੀ ਬਹੁਤ ਹੋ ਜਾਂਦੀ ਹੈ, ਹਨਾ, ਵੀ ਚੱਲ ਸਵੇਰੇ ਸਵੇਰੇ ਨੰਬਰ ਲੱਗ ਜੂਗਾ। ਤੇ
ਕਿਆ ਬਣਿਆ ਫਿਰ ਹੁਣ, ਕਿਆ ਕਹਿੰਦਾ ਡਾਕਟਰ?
ਡਾਕਟਰ ਨੇ ਤਾਂ ਦੇਖੋ ਹਨਾ, ਅੱਗੇ ਵੀ ਸਾਡੇ ਭੈਣ ਭਰਾਵਾਂ ਦੀਆਂ ਦੁਆਵਾਂ ਕੰਮ ਆਉਂਦੀਆਂ, ਇਹ ਸਾਡੇ ਲਈ ਹਮੇਸ਼ਾ ਦੁਆਵਾਂ ਕਰਦੀਆਂ। ਤੇ ਹੁਣ ਵੀ ਇਹਨਾਂ ਦੀਆਂ ਜਿਹੜੀਆਂ ਦੁਆਵਾਂ ਉਹ ਕੰਮ ਆਈਆਂ। ਮਾਤਾ ਦੀਆਂ ਜਿਹੜੀਆਂ ਰਿਪੋਰਟਾਂ ਬਿਲਕੁਲ ਨਾਰਮਲ ਆ, ਉਹ ਘਬਰਾਉਣ ਦੀ ਕਹਿੰਦੇ ਕੋਈ ਗੱਲਬਾਤ ਹੈ ਨਹੀਂ। ਤੇ ਸਿਰਫ ਜਿਹੜੀ ਮਾਤਾ ਦੀ ਇੱਕ ਜਿਹੜੀ ਨਾੜ ਆ, ਉਹਦੇ ਕੋਲ ਸੋਜ ਆਈ ਹੋਈ ਆ। ਉਹ ਉਹਨਾਂ ਨੇ 10 ਕੁ ਦਿਨ ਦੀ ਦਵਾਈ ਦੇ ਦਿੱਤੀ। 10 ਦਿਨ ਤੋਂ ਬਾਅਦ ਕਹਿੰਦੇ ਮੈਨੂੰ ਚੈੱਕ ਕਰਾ ਜਿਓ, ਫਿਰ ਮੁੜ ਕੇ ਦਵਾਈ ਆਪਾਂ ਨੇ ਦੇਣੀ ਨਹੀਂ, ਬੰਦ ਕਰ ਦੇਣੀ, ਵੀ ਘਬਰਾਓ ਨਾ, ਟੈਨਸ਼ਨ ਨਾ ਕਿਸੇ ਵੀ ਗੱਲ ਦੀ ਲਿਓ। ਤੇ ਨੰਬਰ 2, ਇੱਕ ਲੀਵਰ ਵੀ ਥੋੜਾ ਜਿਹਾ ਫੈਟੀ ਆ, ਮਤਲਬ ਗਰਮੀ ਪਈ ਹੋਈ ਹੈ ਲੀਵਰ ਪਰ ਵੀ, ਉਹਦੀ ਵੀ ਘਬਰਾਉਣ ਦੀ।
ਦਵਾਈਆਂ ਜਦ ਖਾਂਦੇ ਆ ਨਾ, ਕੋਈ ਵੀ ਬੰਦਾ ਖਾ ਲਾ, ਤੇ ਆਪਾਂ ਲਗਾਤਾਰ ਦਵਾਈਆਂ ਖਾਈ ਜਾਂਦੇ ਹਾਂ, ਉਹ ਗਰਮੀ ਦਾ ਕਰਨੀ ਆ, ਅੰਗਰੇਜ਼ੀ ਦਵਾਈਆਂ ਨੇ, ਸਰੀਰ ਝੱਲਦੇ ਨੇ। ਖਾਣ ਨੂੰ ਹੋਰ ਕਿਆ। ਦਵਾਈਆਂ ਖਾਈ ਜਾਂਦੇ, ਰੋਟੀ ਤੋਂ ਭੁੱਖ ਮਰ ਜਾਂਦੀ ਹੈ ਬੰਦੇ
ਮਰ ਜਾਂਦੀ ਆ, ਮਰ ਜਾਂਦੀ ਆ, ਗੱਲ ਤੇਰੀ।
ਚੱਲ ਆਏ ਵੀ ਟੈਨਸ਼ਨ ਚੱਕੀ ਗਈ ਮੈਂ ਐ ਤੀ।
ਸਭ ਤੋਂ ਬੜੀ ਟੈਨਸ਼ਨ ਸੀ ਵੀ ਇੱਕ ਤਾਂ ਮਾਤਾ ਦੀ ਉਮਰ ਬਹੁਤ ਆ ਹਨਾ, ਵੀ ਇੱਕ ਤੇ ਆਪਰੇਸ਼ਨ ਵਾਲਾ ਕੰਮ ਨਾ ਹੋਵੇ, ਵੀ ਆਹ ਉਮਰ ਦੇ ਵਿੱਚ ਮਾਤਾ ਆਪਰੇਸ਼ਨ ਦਾ ਦਰਦ ਕਿਵੇਂ ਸਹੇਗੀ ਹਨਾ। ਆਪਰੇਸ਼ਨ ਕਰਾਉਣਾ ਤਾਂ ਚਲੋ ਮਾਮੂਲੀ ਜਿਹੀ ਗੱਲ ਹੈ ਵੀ ਕਰਾ ਵੀ ਦਿੰਦੇ, ਇੱਧਰ ਦੇ ਦੋ ਚਾਰ ਪੈਸੇ ਫੜ ਕੇ, ਚਲੋ ਜੇ ਰੱਬ ਨਾ ਕਰਦਾ ਕੋਈ ਮਜਬੂਰੀ ਪੈ ਜਾਂਦੀ, ਠੀਕ ਹੈ। ਤੇ ਬਾਕੀ ਗੱਲ ਇਦਾਂ ਦੀ ਵੀ ਆਪਾਂ ਤਾਂ ਇਹੀ ਅਰਦਾਸ ਕਰਦੇ ਵੀ ਨਾ ਇੱਕਣ ਦੀ ਪ੍ਰੋਬਲਮ ਆਵੇ, ਵੀ ਆਪਰੇਸ਼ਨ ਤੱਕ ਕੋਈ ਨੌਬਤ ਨਾ ਜਾਵੇ। ਬਿਲਕੁਲ ਜੀ, ਤੁਹਾਡੀਆਂ ਦੁਆਵਾਂ ਸਾਡੇ ਵਾਸਤੇ।
ਹਾਂ, ਕਿਆ ਕਹਿਣਾ?
ਇਹ ਖਵਾਨ ਨੂੰ ਦੇਖ ਕੇ।
ਕਿਆ ਕਹਿਣਾ, ਕਿਆ ਕਹਿਣਾ?
ਚੱਲ ਹੁਣ ਨਾਲੇ ਤਸੱਲੀ ਹੋ ਗਈ ਮਾਤਾ ਨੂੰ।
ਹਾਂ, ਪਤਾ ਕਿਆ ਗੱਲ ਆ, ਇਹ ਨਹੀਂ ਹੈ ਬੀਬੀ ਕਹਿੰਦੀ ਬਾਕੀ ਜਿੱਥੇ ਤੁਸੀਂ ਮੈਨੂੰ ਲੈ ਕੇ ਜਾਣਾ ਲੈ ਜਾਓ। ਫਿਰ ਮੈਂ ਕਿਹਾ ਬੀਬੀ ਮੇਰੀ ਗੱਲ ਸੁਣ, ਵੀ ਦੇਖ ਤੇਰੇ ਡਾਕਟਰ ਨੇ ਹਨਾ ਵੀ ਤੈਨੂੰ ਕਾਫੀ ਡਾਕਟਰਾਂ ਨੇ ਜਵਾਬ ਵੀ ਦੇ ਦਿੱਤਾ ਤਾਂ ਜਦੋਂ ਮਾਤਾ ਦੀ ਅਪੈਂਡਿਕਸ ਦੀ ਪ੍ਰੋਬਲਮ ਸੀ, ਫਿਰ ਜਿਹੜੀ ਪਲੇਟਾਂ ਦੀ ਸੀ ਉਹ ਪ੍ਰੋਬਲਮ ਸੀ, ਤੇ ਫਿਰ ਇਹ ਜਿਹੜਾ ਡਾਕਟਰ ਬਾਵਾ ਹੈ, ਇਹਨਾਂ ਨੇ ਗਾਰੰਟੀ ਫੁੱਲ ਚੱਕੀ ਦੀ। ਤਾਂ ਕਰਕੇ ਮਾਤਾ ਕਹਿੰਦੀ ਮੈਨੂੰ ਉੱਪਰ ਜ਼ਿਆਦਾ ਵਿਸ਼ਵਾਸ ਆ ਹਨਾ। ਬਾਕੀ ਦੇਖੋ ਦਵਾਈ ਇਹਨਾਂ ਨੇ ਦੇ ਦਿੱਤੀ ਵੀ ਜੇ ਠੀਕ ਹੋ ਜਾਵੇ। ਥੈਰੇਪੀ ਡਾਕਟਰ ਕਹਿੰਦਾ ਤੁਸੀਂ ਜੇ ਕਰਾ ਲਿਆ ਕਰੋ ਤਾਂ ਚੰਗੀ ਗੱਲ ਆ। ਇਹ ਕਿਹੜੀ ਟਿਊਬ ਦਿੱਤੀ ਆ ਉਹ ਬਹੁਤ ਜ਼ਰੂਰੀ ਆ। ਕਹਿੰਦਾ ਦਵਾਈ ਭੁੱਲ ਜਿਓ ਪਰ ਜਿਹੜੀ ਆ ਟਿਊਬ ਆ ਦੋ ਦੋ ਟਾਈਮ ਲਾਉਣੀ ਆ, ਪਰ ਇਹ ਨਾ ਭੁੱਲਿਓ, ਇਹ ਜ਼ਰੂਰ ਤੁਸੀਂ ਲਾਉਣੀ ਲਾਉਣੀ ਆ।
ਇਹ ਤਾਂ ਜੇ ਆਪਣੇ ਹੁੰਦੀ ਹੈ, ਤੁਹਾਨੂੰ ਪਤਾ ਤਾਂ ਹੈਗਾ ਜਿੱਥੇ ਉੱਥੇ ਕਰਾ ਲਿਓ।
ਹਾਂ, ਇਹ ਕਹਿੰਦਾ ਤੁਸੀਂ ਜ਼ਰੂਰ ਲਾਉਣੀ ਆ।
ਉਹ ਪਤਾ ਕਿਆ ਹੈ, ਆਪਣੇ ਹੱਥ ਨਾਲ ਨਾ ਤਾਂ ਸਰੀਰ ਦੀ ਮਸਾਜ ਹੋਵੇ ਉਹ ਚੀਜ਼ ਜਿਹੜੇ ਉਹ ਮਸ਼ੀਨਾਂ ਨਾਲ ਕਰਦੇ ਉਹਨੇ ਅੰਦਰ ਤੱਕ ਪਹੁੰਚਾ ਦੇਣੀ ਚੀਜ਼।
ਹਾਂ, ਅੰਦਰ ਤੱਕ ਦਵਾਈ ਪੁੱਜਣੀ ਆ ਉਹ, ਜੇ ਹੁਣ ਮੰਨ ਲਾ ਇੱਥੇ ਲਾ ਕੇ ਕਰ ਲਓ।
ਮੈਂ ਤੁਹਾਨੂੰ ਦੱਸਿਆ ਨਹੀਂ ਵੀ ਕੱਲ ਵੀ ਪਥਰੀ ਤਾਂ ਨਿਕਲ ਗਈ, ਜਿਹੜਾ ਦਰਦ ਆ ਨਾ ਇਹ ਜੇ ਚੀਜ਼ ਨਿਕਲਦੀ ਅੰਦਰ ਹੀ ਘੁੰਮਦਾ ਇਹ। ਹੁਣ ਤੁਸੀਂ ਮੈਨੂੰ ਉਧਰ ਪਾਸਾ ਨਹੀਂ ਦੀ ਦਵਾਉਂਦੇ, ਮੈਨੂੰ ਪੈ ਲਈ ਵੀ ਤਾਂ ਮੇਰੇ ਜ਼ਹਿਰ ਦਾ ਟੀਕਾ ਲਵਾ ਦਿਓ, ਉਹ ਠੀਕ ਆ। ਜਾਂ ਮੈਂ ਇੰਨੀ ਦਰਦ ਘੁੰਮਦਾ ਸੀ ਮੇਰੇ।
ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਚਾਂਦੀ। ਪਤਾ ਕਿਆ ਤੇਰਾ ਚੱਕਰ ਕਿਆ ਤਾਂ ਤੇਰੇ ਤਾਂ ਅੰਦਰ ਤੇ ਜਿਹੜੀ ਉਹ ਚੀਜ਼ ਪਿੱਤਾ ਜਿਵੇਂ ਕੱਢਿਆ ਤਾਂ ਉਹਦੇ ਕਰਕੇ ਤਾਂ ਮਾਤਾ ਦਾ ਤਾਂ ਹਾਲੇ ਕੋਈ ਇਦਾਂ ਦਾ ਆਪਰੇਸ਼ਨ ਹੋਇਆ ਨਹੀਂ, ਟ੍ਰੀਟਮੈਂਟ ਹੋਇਆ।
ਨਹੀਂ ਆਪਰੇਸ਼ਨ ਨਹੀਂ ਮਿੰਦਰ ਡੈਡੀ, ਚਾਹੇ ਚੀਜ਼ ਨਿਕਲੀ ਵੀ ਹੋਵੇ। ਇਹ ਨਾ ਖੀਰੀ ਵਾਲੀ ਮੰਮੀ ਦੀ ਤੁਹਾਨੂੰ ਮੈਂ ਗੱਲ ਦੱਸਦੀ ਆ, ਮੇਰੇ ਨਾਲ ਬੀਤੀ ਹੋਈ ਹੈ। ਮੇਰੀ ਮੰਮੀ ਦਾ 2 ਦਿਨ ਬਾਥਰੂਮ ਨਹੀਂ ਆਇਆ ਇਹਨਾਂ ਨੂੰ।
ਹੂੰ।
ਅਸੀਂ ਲੈ ਗਏ, ਜਿਹੜੇ ਖੰਨੇ ਵਾਲੀ ਵੀਡੀਓ ਦੇਖਦੇ ਮੇਰੇ ਭੈਣ ਭਾਈ ਜਾਣ, ਮੋਦਗਿੱਲ ਡਾਕਟਰ ਬਹੁਤ ਮਸ਼ਹੂਰ ਆ ਸਾਡੇ।
ਹੂੰ।
ਤੇ ਮੰਮੀ ਨੂੰ 2 ਦਿਨ ਬਾਥਰੂਮ ਨਹੀਂ ਆਇਆ, ਇਹਨੇ ਸਾਨੂੰ ਦੱਸਿਆ ਨਹੀਂ ਹੈਗਾ, ਉਹ ਜ਼ੋਰ ਜਿਹਾ ਪਾਈ ਜਾਵੇ, ਕਹੀ ਜਾਵੇ ਮੇਰੇ ਬੰਨ ਪਿਆ ਹੋਇਆ।
ਹੂੰ।
ਮੈਂ ਮੰਮੀ ਨੂੰ ਕਿਹਾ ਚੱਲ ਚੱਲਦੇ ਆ ਡਾਕਟਰ ਨੂੰ ਦਿਖਾ ਦਿੰਦੇ ਆ, ਕਿਉਂਕਿ ਇੱਕ ਕਹਿੰਦੇ ਘਰ ਦੀਆਂ ਮਜਬੂਰੀਆਂ ਬੰਦੇ ਨੂੰ ਖਾ ਜਾਂਦੀ ਹੈ, ਗਰੀਬੀ ਖਾ ਜਾਂਦੀ ਹੈ ਬੰਦੇ ਨੂੰ।
ਹੂੰ। ਹੂੰ। ਹੂੰ।
ਮੰਮੀ ਸਾਨੂੰ ਆਪਣਾ ਦੁੱਖ ਨਾ ਦੱਸੇ। ਜਦ ਮੰਮੀ ਜ਼ਿਆਦਾ ਹੀ ਔਖੀ ਹੋ ਗਈ, ਮੰਮੀ ਨੂੰ ਮੈਂ ਲੈ ਗਈ ਔਖੀ ਸੌਖੀ। ਚਲੋ ਮਹਾਰਾਜ ਆਪੇ ਹੀਲੇ ਵਸੀਲੇ ਕਰਦਾ, ਕਹਿੰਦੇ ਜਿਹਨੂੰ ਉਹਨੇ ਬਚਾਉਣਾ ਉਹਨੂੰ ਬਚਾ ਹੀ ਲੈਣਾ। ਮੰਮੀ ਨੂੰ ਮੈਂ ਲੈ ਗਈ, ਜਦ ਦਾ ਸਮਾਂ, ਜਦ ਤਾਂ ਮੈਂ ਹਜੇ ਕੁਆਰੀ ਸੀ, ਮੇਰੀ ਉਮਰ ਵੀ ਇੰਨੀ ਹੈ ਨਹੀਂ ਸੀ।
ਹੂੰ।
ਮੰਮੀ ਨੂੰ ਮੈਂ ਲੈ ਗਈ ਔਖੀ ਸੌਖੀ, ਬਈ ਉਹ ਸਾਡੇ ਲਈ ਰੱਬ ਸੀ। ਉਹਨੇ ਸਾਨੂੰ 150 ਰੁਪਏ ਦੀ ਸੀਸੀ ਦਿੱਤੀ ਇੱਕ, ਜਿੱਦਾਂ ਅੱਗੇ ਮਿੱਠੀਆਂ ਗੋਲੀਆਂ ਹੁੰਦੀਆਂ, ਐਡੀ ਬੜੀ ਗੋਲੀ।
ਬਸ।
ਉਹ ਮੈਨੂੰ ਉਹਨੇ ਚੈੱਕ ਕਰਿਆ, ਉਹਨੇ ਚੈੱਕ ਕਰਕੇ ਕਿਹਾ ਮੰਮੀ ਨੂੰ, ਕਹਿੰਦਾ ਵੀ ਆਹ 150 ਰੁਪਏ ਦੀ ਸੀਸੀ ਆ, ਇਹਦੀ ਤੁਸੀਂ ਦੋ ਗੋਲੀਆਂ ਖਾਣੀਆਂ ਵੀ ਜਿਹਨੂੰ ਉਹਦੇ ਨਾਲ ਜੇ ਤਾਂ ਬਾਥਰੂਮ ਆ ਗਿਆ ਤਾਂ ਠੀਕ ਆ, ਵੀ ਇੱਕ ਪ੍ਰੈਸ਼ਰ ਪੈ ਕੇ ਆਉਣਾ ਬਾਥਰੂਮ, ਕਿਉਂਕਿ ਉਹਨੂੰ ਤਾਂ ਪਤਾ ਨਹੀਂ ਡਾਕਟਰ ਨੂੰ ਵੀ ਜੇ ਪਥਰੀ ਹੋਈ ਮਾੜੀ ਮੋਟੀ ਬਣਦੀ ਵੀ ਹੋਈ, ਉਹ ਵੀ ਨਿਕਲ ਜਾਂਦੀ।
ਹੂੰ। ਹੂੰ। ਹੂੰ।
ਕਹਿੰਦਾ ਵੀ ਘਾਬਰਨਾ ਨਹੀਂ, ਮੰਮੀ ਕਹਿੰਦੀ ਠੀਕ ਆ ਜੀ। ਮੰਮੀ ਨੇ ਆ ਕੇ ਬਾਈ ਦੋਏ ਗੋਲੀਆਂ ਖਾਧੀਆਂ ਨੇ, ਮੁੜ ਕੇ ਨਾ ਤਾਂ ਅਸੀਂ ਡੱਬੀ ਦੇਖੀ ਹੋਣੀ ਆ, ਨਾ ਮੰਮੀ ਨੂੰ ਕੋਈ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ ਮੁੜ ਕੇ। ਪਰ ਥੋੜਾ ਦਰਦ ਰਿਹਾ ਮੰਮੀ ਦੇ ਬਾਅਦ ਵਿੱਚ, ਕਿਉਂਕਿ ਫਰੈਸ਼ਰ ਨਾਲ ਜਿਹੜਾ ਬਾਥਰੂਮ ਆਇਆ ਉਹਦੇ ਨਾਲ ਪਥਰੀ ਨਿਕਲ ਗਈ।
ਚਲੋ, ਪਰਮਾਤਮਾ ਸਭ ਮਾਵਾਂ ਨੂੰ ਚਰਨਜੀਤ ਠੀਕ ਰੱਖੇ।
ਹਾਂ, ਉਹ ਟੈਨਸ਼ਨ ਤਾਂ ਹੁੰਦੀ ਹੋਈ ਆ।
ਮਾਵਾਂ ਦਾ ਦਰਦ ਨਹੀਂ ਦੇਖ ਹੁੰਦਾ।
ਨਾਲੇ ਜਿਹੜਾ ਨਾ ਆਹ ਟਾਈਮ ਚ ਆ ਕੇ ਜ਼ਿਆਦਾ ਔਖਾ ਹੋ ਜਾਂਦਾ। ਆਪਰੇਸ਼ਨ ਦਾ ਤਾਂ ਨਾਂ ਹੀ ਮਾੜਾ, ਕਿਸੇ ਦਾ ਵੀ ਹੋਵੇ ਆਪਰੇਸ਼ਨ ਦਾ ਤਾਂ ਨਾਂ ਹੀ ਮਾੜਾ। ਚਲ ਹੁਣ ਆਹ ਤਾਂ ਥੈਰੇਪੀ ਤਾਂ ਕੋਈ ਗੱਲ ਨਹੀਂ, ਤਾਂ ਨਾਲੇ ਸਰੀਰ ਨੂੰ ਐਂ ਮਸਾਜ ਹੋ ਜਾਂਦੀ ਆ।
ਬਿਲਕੁਲ ਵੀ ਮਸਾਜ ਹੋ ਜਾਂਦੀ ਆ। ਤੇ ਬਾਕੀ ਅੱਜ ਗਰਮੀ ਹੈਗੀ ਜੀ ਜਹਾਂ ਬਹੁਤ।
ਹੂੰ।
ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਤੁਸੀਂ ਸਾਡੀ ਮਾਵਾਂ ਲਈ ਅਰਦਾਸਾਂ ਕਰਦੇ ਆ ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸ਼ੁਕਰ ਆ ਪਰਮਾਤਮਾ ਦਾ ਵੀ ਠੀਕ ਠਾਕ ਰਿਪੋਰਟ ਆ ਜਿਹੜੀ ਦਿਖਾ ਕੇ ਡਾਕਟਰ ਨੂੰ ਸਾਨੂੰ ਸਲਾਹ ਵੀ ਵਧੀਆ ਦਿੱਤੀ ਹੈ, ਤੇ ਪਰਮਾਤਮਾ ਡਾਕਟਰ ਨੂੰ ਵੀ ਤਰੱਕੀਆਂ ਬਖਸ਼ੇ ਜਿਹਨੇ ਸਾਨੂੰ ਵਧੀਆ ਸਲਾਹ ਦਿੱਤੀ ਆ। ਸਾਡਾ ਵੀ ਥੋੜ੍ਹਾ ਜਿਹਾ ਮਨ ਹਲਕਾ ਹੋਇਆ ਹੁਣ। ਨਹੀਂ ਸਾਨੂੰ ਤਾਂ ਉੱਥੇ ਹੀ ਤਸੱਲੀ ਦੀ, ਮੈਂ ਤਾਂ ਇਹਨਾਂ ਨੂੰ ਅੱਜ ਤੋਂ ਮਹੀਨਾ 2 ਮਹੀਨੇ 3 ਮਹੀਨੇ ਪਹਿਲਾਂ ਦੀ ਕਹਿੰਦੀ ਵੀ ਤੁਸੀਂ ਉੱਥੇ ਜਾ ਕੇ ਆਓ, ਹਨਾ। ਚਲ ਹੁਣ ਤਸੱਲੀ ਹੋ ਗਈ ਮੈਨੂੰ। ਤਾਂ ਤੂੰ ਦੱਸ, ਸੱਚੀ ਡਾਕਟਰ ਨੇ ਇੱਕ ਨੇ ਕਿਹਾ?
ਬਿਲਕੁਲ।
ਸੌਂਹ ਲੱਗੇ ਆਨੂੰ ਕਹਿੰਦੇ ਕੋਈ ਬਿਮਾਰੀ ਕੋਈ ਚੱਕਰ ਨਹੀਂ ਹੈਗਾ, ਵੀ ਪੱਥਰੀ ਨਿਕਲੀਆਂ ਪਈਆਂ, ਵੈਸੇ ਦਰਦ ਹੁੰਦਾ ਵੀ ਉਹ ਅੰਦਰ ਲੈ ਗਏ ਤੇ ਟਿਊਬਵੈਲ ਟੂਬ ਲਾਉਣ ਜਿੱਕਣਾ ਕਹਿੰਦੇ, ਉਹ ਕਿਆ ਕਹਿੰਦੇ ਹੁੰਦੇ ਉਹਨੂੰ, ਥੈਰੇਪੀ ਉਹ ਲਾਤੀ।
ਹੂੰ। ਹੂੰ। ਥੈਰੇਪੀ।
ਕਹਿੰਦੇ ਕੋਈ ਘਬਰਾਹਟ ਦੀ ਲੈਣੀ ਹੋ ਨਹੀਂ ਹੈਗੀ, ਮੈਂ ਦਵਾਈ ਨਾਲ ਠੀਕ ਹੋ ਜਾਣਾ ਉਹਨਾਂ ਨੇ।
ਹੂੰ। ਚਲੋ ਠੀਕ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।